ਲੋੜ ਹੀ ਨਹੀਂ ਉਹਦੀ ਤਾਂ ਹੈਗੀ, ਉਹ ਤਾਂ ਉਹਨੇ ਦਿਖਾਉਣਾ ਆਪਾਂ ਨੂੰ।
ਉਹ ਆਪਾਂ ਤਾਂ ਇਹ ਭੇਜਣਾ ਯਾਰ।
ਆਹ ਕੈਮਰਾ ਲੱਗਿਆ ਹੋਇਆ। ਹਾਂ।
ਕਾਲਾ ਜਿਹਾ ਕੀ ਹੈ ਜਿਹੜਾ ਪੈਪ ਜਿਹਾ ਲਾਇਆ ਹੋਇਆ?
ਵਾਈਫਾਈ ਨਾ ਜੀ, ਇਹ ਵਾਈਫਾਈ ਖਿੱਚੂਗਾ। ਕੱਟੀ ਹੋਈ ਹੈ, ਕੱਟੀ ਹੋਈ ਹੈ, ਬੰਦਾ ਵੀ ਖੜਾ ਉੱਥੇ।
ਪੇਚਕਸ ਸਾਲਾ ਛੋਟਾ ਹੈ।
ਪਹਿਲਾਂ ਇੱਧਰ ਵਾਲੀਆਂ ਤਿੰਨ ਦੇਖ ਲਾ।
ਜੀ, ਤੈਨੂੰ ਪਤਾ ਹੀ ਆ ਤੇ ਦੱਸ।
ਜੀ, ਆਪਾਂ ਨੇ 8-10 ਯੂਨਿਟ ਬਣਾਉਣੀਆਂ ਵੀ ਤਾਰਾਂ ਸਾਰੀਆਂ
ਇਹਦਾ ਬਾਈ
3 ਮਹੀਨੇ ਬਾਅਦ ਚਿੱਪ
ਅੰਬਾਨੀ ਅਡਾਨੀ ਦੀ ਕਣਕ ਥੋੜੀ ਮਹਿੰਗੀ ਲੈਣੀ ਆ ਪਹਿਲਾਂ, ਫੇਰ ਉਹਨੇ ਆ ਬਣਾ ਲਓ ਵੀਰੇ, ਕਿੱਥੇ ਆ?
ਆ ਲਓ ਜੀ, ਚੱਕਿਆ ਗਿਆ। ਹਾਂ ਜੀ, ਹਾਂ ਹਾਂ।
ਨਾਲ ਬੋਲਦੇ ਕਿਹੜੇ? ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਪੰਜਾਬ ਦਾ ਏਕਾ ਜਿੰਦਾਬਾਦ! ਪੰਜਾਬ ਦਾ ਏਕਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਮੋਦੀ ਮਰ ਗਿਆ, ਮੰਮੀ ਰੋਟੀ ਕਰ ਗਿਆ। ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਮਰ ਗਿਆ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਮਰ ਗਿਆ ਮੋਦੀ, ਮਰ ਗਿਆ ਮੋਦੀ। ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਪੰਜਾਬ ਦਾ ਏਕਾ, ਕਿਸਾਨਾਂ ਦਾ ਏਕਾ।
ਇਹਦਾ ਰੌਲਾ ਜੀ ਲੈ ਲੈਣ ਦੇ ਕੱਲੇ ਦੀ।
ਓਏ ਆ ਗਈ ਕਹੀ ਜਾਂਦਾ।
ਅਸੀਂ ਮੀਟਰ ਆ ਜਿਹੜਾ 3 ਫੇਸ, ਉਹ ਸਮਾਰਟ ਮੀਟਰ ਆ ਜਿਹੜਾ ਉਹ ਲਾਉਣ ਲੱਗੇ ਆ।
ਦਿਖਾ ਦਿੰਦੇ ਆ ਵੀਰੇ ਮੀਟਰ।
ਆਹ ਮੀਟਰ ਦੇਖ ਲਓ, ਅਸੀਂ ਜਿਹੜੀਆਂ ਤਾਰਾਂ ਇਹਦੀਆਂ ਵੱਢਤੀਆਂ ਨੇ ਤੇ ਹੁਣ ਅਸੀਂ ਇਹ ਮੀਟਰ ਲਾਹ ਕੇ ਜਿਹੜਾ ਉਹ ਰੱਖ ਦੇਣਾ।
ਜੀ ਮੈਂ ਬਲਜੀਤ ਸਿੰਘ ਆ ਜੀ, ਖੱਟਰਾ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਮੈਂ ਤਾਂ ਕੋਈ ਪਹਿਲਾਂ ਪਰਸੋਂ ਲੱਗ ਰਹੀ ਹੈ, ਮੈਂ ਘਰੇ ਰੋਟੀ ਖਾਂਦਾ ਸੀਗਾ ਜੀ। ਬਾਅਦ 'ਚ ਮੈंने ਫੋਨ ਕਰਿਆ ਜਦ ਮੀਟਰ ਲਾਇਆ ਤੇ ਮੈਂ ਪੁੱਛਿਆ, ਮੈਂ ਕਿਹੜਾ ਮੀਟਰ ਆ? ਮੈਂ ਵੀ ਚੱਪਾ ਨਹੀਂ ਹੈਗਾ, ਦੂਜਾ ਮੀਟਰ ਆ। ਕਹਿੰਦਾ ਕੋਈ ਦਿੱਕਤ ਨਹੀਂ ਹੈਗੀ। ਤੇ ਬਾਕੀ ਮੈਂ ਆਪਣੇ ਜੂਨੀਅਰ ਦੀ ਭਰਾ ਨੇ ਫੋਨ ਕਰਿਆ, ਗੱਲ ਕਰੀ, ਇਹ ਕਹਿੰਦਾ ਕੋਈ ਗੱਲ ਨਹੀਂ, ਫਿਰ ਅਸੀਂ ਆਉਂਦੇ ਆ। ਨਾ ਇਹਨੇ ਸਾਡੀ ਸਹਿਮਤੀ ਲਈ ਹੈਗੀ। ਅੱਜ ਉਹਨੇ ਇੱਕ ਫੇਸ ਉਹਦਾ ਸੜਿਆ ਜੀ, ਕਿ ਥੱਲਾ ਫੇਸ ਇੱਕ ਮੀਟਰ ਫੇਸ ਸੜਿਆ ਸੀਗਾ ਜੀ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਘੁਲਾਲ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸਾਡੇ ਪਿੰਡ ਆ ਜਿਹੜਾ ਸਮਾਰਟ ਮੀਟਰ ਉਹ ਚੱਕੀ ਆ ਸਾਡੇ 3 ਫੇਸ ਉੱਥੇ ਲਾ ਕੇ ਗਏ। ਅਤੇ ਜੇ ਕੋਈ ਮੁਲਾਜ਼ਮ ਵੀਰ ਮੀਟਰ ਲਾਉਣ ਆਉਂਦਾ, ਉਹਨੂੰ ਬੇਨਤੀ ਆ ਕਿ ਤੁਸੀਂ ਇਹ ਮੀਟਰ ਨਾ ਲਾਓ, ਜਿਹਦਾ ਕਿ ਅਸੀਂ ਸਖਤ ਵਿਰੋਧ ਕਰਦੇ ਆ। ਸੋ ਅਸੀਂ ਆਲੇ ਦੁਆਲੇ ਦੇ ਨਗਰਾਂ ਨੂੰ ਵੀ ਬੇਨਤੀ ਕਰਦੇ ਆ ਕਿ 3 ਫੇਸ ਮੀਟਰ ਜਿਹੜੇ ਮੋਟਰਾਂ ਤੇ ਤੁਹਾਡੇ ਔਰ ਚੱਕੀਆਂ ਤੇ ਲੱਗੇ ਹੋਏ ਨੇ, ਸਭ ਤੋਂ ਪਹਿਲਾਂ ਇਹ ਮਹਿਕਮੇ ਵਾਲੇ ਉਹ ਮੀਟਰ ਜਿਹੜੇ ਲਾਉਣ ਲੱਗੇ ਨੇ, ਜਿਹੜਾ ਕਿ ਸਾਡੇ ਪਿੰਡ ਅੱਜ ਅਸੀਂ ਘੁਲਾਲ ਪਿੰਡ ਦੇ ਵਿੱਚ ਇਹ ਮੀਟਰ ਲਾਤਾ। ਸੋ ਅੱਗੇ ਤੋਂ ਅਸੀਂ ਬੇਨਤੀ ਕਰਦੇ ਹਾਂ ਕਿ ਮੀਟਰ ਨਾ ਲਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਨਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਜਨਰਲ ਸਕੱਤਰ ਜੀ।
ਇੱਕ ਤੁਸੀਂ ਮੀਟਰ ਪੱਟੇ ਨੇ ਅੱਜ, ਹੁਣ ਘੁਲਾਲ ਪੱਟ ਕੇ ਹੋ, ਪਹਿਲਾਂ ਖੱਟਰਾਂ ਪੱਟਿਆ ਸੀ, ਕੀ ਹੈਗਾ ਜੀ ਇਹ?
ਅਸੀਂ ਜਿਹੜਾ ਘੁਲਾਲ ਆ ਜੀ ਉਹ ਮੀਟਰ ਪੱਟਿਆ ਸੀਗਾ ਪਰਸੋਂ। ਸਾਡੇ ਚੱਕੀ ਤੇ 3 ਫੇਸ ਆ ਜਿਹੜੀ, ਉੱਥੇ ਮੀਟਰ ਉਹਨਾਂ ਦਾ ਕਾਫੀ ਦੇਰ ਤੋਂ ਖਰਾਬ ਸੀਗਾ ਤੇ ਪਰਸੋਂ ਉਹ ਮੀਟਰ ਬਦਲ ਗਏ। ਤੇ ਮੀਟਰ ਬਦਲ ਗਏ ਜਦੋਂ ਉਹ ਚੱਕੀ ਵਾਲੇ ਉਸ ਟਾਈਮ ਮੌਜੂਦ ਨਹੀਂ ਸੀਗੇ ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਜਾ ਕੇ ਚੈੱਕ ਕੀਤਾ, ਉਹ ਮੀਟਰ ਹੈ ਜਿਹੜਾ ਉਹ ਵਾਈਫਾਈ ਨਾਲ ਕਨੈਕਟਡ ਹੈ ਤੇ ਚਿੱਪ ਵਾਲਾ ਮੀਟਰ ਆ ਉਹ, ਵਿੱਚ ਉਹਦੇ ਕੈਮਰਾ, ਸਾਰੀਆਂ ਫੈਸਿਲਿਟੀਆਂ ਜਿਹੜੀਆਂ ਆਪਾਂ ਕਹਿੰਦੇ ਆ ਵੀ ਪ੍ਰੀਪੇਡ ਮੀਟਰ ਵਾਲੀਆਂ ਨੇ ਉਹਦੇ ਵਿੱਚ ਨੇ। ਪਰ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਇਹ ਸਮਾਰਟ ਮੀਟਰ ਆ, ਪ੍ਰੀਪੇਡ ਮੀਟਰ ਨਹੀਂ ਹੈਗਾ। ਸੋ ਸਾਡੀ ਜਥੇਬੰਦੀ ਦਾ ਫੈਸਲਾ ਵੀ ਜਿੱਥੇ ਵੀ ਇਹ ਸਮਾਰਟ ਮੀਟਰ ਜਾਂ ਪ੍ਰੀਪੇਡ ਮੀਟਰ ਲਾਉਂਦੇ ਨੇ, ਅਸੀਂ ਉਹ ਮੀਟਰ ਨਹੀਂ ਲੱਗਣ ਦੇਣੇ। ਤੋਂ ਸਾਡੀ ਧਿਆਨ ਦੇ ਵਿੱਚ ਘੁਲਾਲ ਵਾਲਾ ਮੀਟਰ ਆਇਆ ਜਿਹੜਾ ਅੱਜ ਅਸੀਂ ਉਹ ਪੱਟ ਦਿੱਤਾ ਗਿਆ।
ਟੋਟਲ ਅੱਜ ਕਿੰਨੇ ਮੀਟਰ ਪੱਟੇ ਗਏ?
ਅੱਜ 2 ਮੀਟਰ ਪੱਟੇ ਗਏ ਨੇ ਜੀ, ਇੱਕ ਘੁਲਾਲ ਪੱਟਿਆ ਤੇ ਉਸ ਤੋਂ ਬਾਅਦ ਖੱਟਰਾਂ ਦਾ ਸਾਨੂੰ ਪਤਾ ਲੱਗਿਆ, ਖੱਟਰਾਂ ਚੱਕੀ ਤੇ ਵੀ ਉਸੇ ਦਿਨ ਲਾ ਕੇ ਗਏ ਨੇ ਤੇ ਸਾਡੇ ਕੋਲ ਇਹਨਾਂ ਨੇ ਪਹੁੰਚ ਕੀਤੀ ਆ ਤੇ ਖੱਟਰਾਂ ਦਾ ਮੀਟਰ ਵੀ ਅਸੀਂ ਪੱਟ ਦਿੱਤਾ। ਤੇ ਹੁਣ ਜਿੱਥੇ ਜਿੱਥੇ ਅਸੀਂ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਆਪ ਵੀ ਜਾਗਰੂਕ ਹੋਵੋ। ਜਿਹੜੇ ਮੀਟਰ ਹੁਣ ਪਿੰਡਾਂ ਦੇ ਵਿੱਚ ਲਾਉਣ ਆਉਂਦੇ ਨੇ ਉਹ ਸਮਾਰਟ ਮੀਟਰ ਨੇ, ਬਾਅਦ ਵਿੱਚ ਇਹਨਾਂ ਨੂੰ ਪ੍ਰੀਪੇਡ ਕਨਵਰਟ ਕਰ ਦੇਣਾ। ਇਹਦੇ ਵਿੱਚ ਵਾਈਫਾਈ ਸਿਸਟਮ ਜਿਹੜਾ ਆਲਰੇਡੀ ਲੱਗਿਆ ਹੋਇਆ। ਸੋ ਜਦੋਂ ਵੀ ਬਿਜਲੀ ਵਾਲੇ ਮੀਟਰ ਲਾਉਣ ਆਉਂਦੇ ਨੇ, ਉਹਨਾਂ ਨੂੰ ਪਿਆਰ ਨਾਲ ਕਹੋ ਕਿ ਸਾਡੇ ਜਿਹੜੇ ਪਹਿਲਾਂ ਮੀਟਰ ਚੱਲਦੇ ਨੇ ਉਹੀ ਮੀਟਰ ਲਾਏ ਜਾਣ ਤੇ ਇਹ ਮੀਟਰ ਜਿਹੜੇ ਸਮਾਰਟ ਮੀਟਰ ਜਿਨ੍ਹਾਂ ਨੂੰ ਗੌਰਮੈਂਟ ਕਹਿੰਦੀ ਆ, ਇਹ ਮੀਟਰ ਨਾ ਲਾਏ ਜਾਣ।
ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜੋ ਕਿ ਕੇਂਦਰ ਸਰਕਾਰ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਵੀ ਜਿਹੜੇ ਚਿੱਪ ਵਾਲੇ ਸਿਸਟਮ ਦੇ ਮੀਟਰ ਨੇ, ਆਹ ਤੁਸੀਂ ਦੇਖ ਸਕਦੇ ਹੋ, ਇਹੋ ਜਿਹੇ ਆਪਣੇ ਪਿੰਡਾਂ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕਰਤੀ ਆ। ਇਹ ਸਾਡੇ ਧਿਆਨ ਦੇ ਵਿੱਚ 2 ਮੀਟਰ ਆਏ ਸੀਗੇ, ਇੱਕ ਪਿੰਡ ਘਲਾਲ ਦਾ, ਉਹ ਵੀ ਸਵੇਰੇ ਪੜਤਾ ਵਾ, ਤੇ ਇੱਕ ਆਹ ਦੂਜਾ ਮੀਟਰ ਆ, ਇਹ ਪਿੰਡ ਖਟਰਾਂ ਚੱਕੀ ਤੇ ਲੱਗਿਆ ਹੋਇਆ ਸੀਗਾ। 2 ਹੀ ਮੀਟਰ ਚੱਕੀ ਤੇ ਸੀਗੇ, ਇਹ ਅਸੀਂ ਪੜਤੇ ਨੇ, ਕਿਉਂਕਿ ਜੋ ਕੇਂਦਰ ਸਰਕਾਰ ਆ ਉਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ ਵੀ ਜੋ ਉਹਨਾਂ ਨੇ ਉੱਥੋਂ ਕਹਿਤਾ, ਧੱਕੇਸ਼ਾਹੀ ਜਿੰਨੀ ਪੰਜਾਬ ਨਾਲ ਇਸ ਸਮੇਂ ਹੋ ਰਹੀ ਆ, ਕਿਉਂਕਿ ਜੋ ਭਾਖੜਾ ਮੈਨੇਜਮੈਂਟ ਬੋਰਡ ਸੀ ਉਹ ਵੀ ਉਹਨਾਂ ਨੇ ਤੋੜਤਾ, ਪੰਜਾਬ 'ਚ ਤੇ ਹਰਿਆਣਾ ਦੀ ਜੋ ਹਿੱਸੇਦਾਰੀ ਸੀ ਉਹਦੇ ਵਿੱਚੋਂ ਵੀ ਸਾਡੀ ਹਿੱਸੇਦਾਰੀ ਖਤਮ ਕਰਤੀ ਆ। ਹੁਣ ਉਹ ਪੰਜਾਬ ਦੇ ਵਿੱਚ ਅੰਬਾਨੀ ਅਡਾਨੀ ਦੀ ਜਿਹੜੀ ਆਪਣੀ ਸਾਨੂੰ ਬਿਜਲੀ ਮਿਲਦੀ ਆ ਗਰੀਬਾਂ ਨੂੰ ਮੁਫਤ, ਉਹਦੇ ਲਈ ਇਹਨਾਂ ਨੇ ਆਹ ਚਿੱਪ ਵਾਲੇ ਮੀਟਰ ਲਾਏ ਨੇ ਵੀ ਇਹ ਵੀ ਬੰਦ ਹੋ ਜਾਵੇ। ਇਸ ਕਰਕੇ ਅਸੀਂ ਫੈਸਲਾ ਕੀਤਾ ਜਥੇਬੰਦੀ ਨੇ, ਅਸੀਂ ਇਹਨਾਂ ਦਾ ਕੋਈ ਵੀ ਮੀਟਰ ਕਿਸੇ ਵੀ ਪਿੰਡ ਦੇ ਵਿੱਚ ਲੱਗਣ ਨਹੀਂ ਦੇਵਾਂਗੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ, ਐਕਸੀਅਨ ਸਾਹਿਬ ਨੂੰ ਅਸੀਂ ਮਿਲੇ ਆਏ ਸੀਗੇ, ਉਹਨਾਂ ਨੂੰ ਦੱਸਿਆ ਸੀ ਬਈ ਜੇ ਤੁਸੀਂ ਕੋਈ ਪਿੰਡ ਦੇ ਮੀਟਰ ਲਾਓਗੇ ਵਿੱਚ ਤਾਂ ਅਸੀਂ ਉਹਨੂੰ ਪੜ ਦਾਂਗੇ, ਰਹਿਣ ਨਹੀਂ ਦੇਵਾਂਗੇ, ਉਹਦਾ ਵਿਰੋਧ ਕਰਾਂਗੇ। ਮੈਂ ਮੁਲਾਜ਼ਮਾਂ ਨੂੰ ਵੀ ਕਹਿਣਾ, ਜਿਹੜੇ ਜਿਹੜੇ ਮੁੰਡੇ ਲਾਉਣ ਆਉਂਦੇ ਨੇ ਸਾਡੇ ਹੀ ਬੱਚੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਤੁਸੀਂ ਅਧਿਕਾਰੀਆਂ ਦੇ ਕਹਿਣ ਤੇ ਆਉਣਾ ਨਹੀਂ ਪਿੰਡਾਂ ਦੇ ਵਿੱਚ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕੇਂਦਰ ਸਰਕਾਰ ਦੇ ਖਿਲਾਫ ਬਹੁਤ ਜ਼ਿਆਦਾ ਗੁੱਸਾ ਵਾ। ਜੇ ਕੋਈ ਕੱਲ੍ਹ ਨੂੰ ਘਟਨਾ ਹੁੰਦੀ ਆ ਉਹਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਬੇਨਤੀ ਆ ਵੀ ਤੁਸੀਂ ਪਿੰਡਾਂ ਵਿੱਚ ਨਾ ਆਇਓ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਇਸ ਟਾਈਮ ਤੇ ਅਸੀਂ ਕੇਂਦਰ ਸਰਕਾਰ ਦੇ ਅਜੇ ਜਿੰਨੇ ਵੀ ਹੁਕਮ ਨੇ ਨਾਦਰਸ਼ਾਹੀ, ਉਹਨਾਂ ਦਾ ਬਿਲਕੁਲ ਅਸੀਂ ਮੰਨਾਂਗੇ ਨਹੀਂ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਦੇਖੋ, ਪੰਜਾਬ ਸਰਕਾਰ ਜੇ ਕਰੂਗੀ, ਅਸੀਂ ਉਧਰ ਐਕਸੀਅਨ ਸਾਹਿਬ ਨੂੰ ਕਹਿ ਜਾਂਦਾ, ਜੇ ਪੰਜਾਬ ਸਰਕਾਰ ਜੇ ਨਹੀਂ ਆਪਣਾ ਰਵੱਈਆ ਕਰਦੀ ਤਾਂ ਅਸੀਂ ਉਹਨਾਂ ਦੇ ਖਿਲਾਫ ਵੀ ਖੜਾਂਗੇ। ਸਾਨੂੰ ਕੋਈ ਨੇੜਿਓਂ ਨਹੀਂ ਹੈਗਾ ਜੇ ਕਹਾਂਗੇ, ਜੇ ਕੋਈ ਗਲਤੀ ਕਰਦਾ ਅਸੀਂ ਉਹਦੇ ਦਰਾਂ ਦੇ ਮੂਹਰੇ ਵੀ ਬੈਠਾਂਗੇ। ਸਾਨੂੰ ਕੋਈ ਚਾਹੇ ਕੋਈ ਵੀ ਸਰਕਾਰ ਆਵੇ, ਅਸੀਂ ਲੋਕਾਂ ਦੇ ਹਿੱਤਾਂ ਦੀ ਆਵਾਜ਼ ਨੂੰ ਅਸੀਂ ਚੱਕਣਾ ਵਾ ਤੇ ਉਹਦੇ ਨਾਲ ਖੜਨਾ। ਦੇਖੋ ਜੀ, ਅਸੀਂ ਜਦ ਪਹਿਲਾਂ ਐਡਾ ਮੋਰਚਾ ਜਿੱਤ ਚੁੱਕੇ ਹਾਂ, ਸਾਰੀਆਂ ਜਥੇਬੰਦੀਆਂ ਇੱਕ ਨੇ, ਕੋਈ ਸਾਡੇ ਵਿੱਚ ਮਤਭੇਦ ਨਹੀਂ ਹੈਗੇ। ਅਸੀਂ ਜਿਹੜੇ ਇਹ ਮੁੱਦੇ ਨੇ ਜਿੰਨੇ ਵੀ ਪੰਜਾਬ ਦੇ ਨੇ, ਕਿਉਂਕਿ ਇਹ ਪੰਜਾਬ ਦੀ ਹੋਂਦ ਦੀ ਗੱਲ ਆ, ਕਿਉਂਕਿ ਜਿਹੜੇ ਛੋਟੇ ਛੋਟੇ ਆ ਬੱਚੇ ਨੇ ਇਹਨਾਂ ਨੂੰ ਅਸੀਂ ਜੇ ਨਹੀਂ ਇਹ ਮੁੱਦੇ ਚੱਕਦੇ, ਸਾਨੂੰ ਕੱਲ੍ਹ ਨੂੰ ਕੀ ਕਹਿਣਗੇ ਵੀ ਸਾਡੇ ਬਜ਼ੁਰਗ ਸਾਡੇ ਲਈ ਕੀ ਕਰਕੇ ਗਏ ਨੇ। ਕਿਉਂਕਿ ਇਹਨਾਂ ਦੀਆਂ ਨੌਕਰੀਆਂ ਨੇ ਜੋ ਪੰਜਾਬ ਤੇ ਹਰਿਆਣੇ ਨੌਕਰੀ ਸੀ ਉਹਦਾ ਵੀ ਹਿੱਸਾ ਖਤਮ ਕਰਤਾ, ਉਹ ਵੀ ਜਿਹੜਾ ਸਿਹਤ ਵਿਭਾਗ ਆਪਣਾ ਸੀਗਾ, ਖੇਡ ਵਿਭਾਗ, ਉਹਦੇ ਵਿੱਚ ਹੀ ਹਿਮਾਚਲ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਕਰਕੇ ਸਾਨੂੰ ਹੁਣ ਇਕੱਠੇ ਹੋ ਕੇ, ਮੈਨੂੰ ਨਹੀਂ ਕਹਿੰਦਾ ਮੈਂ ਜਥੇਬੰਦੀਆਂ ਨਹੀਂ ਕਹਿੰਦਾ, ਹਰ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕ ਜੋ ਬੈਠੇ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਆਪਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਆਪਾਂ ਨਿਰਪੱਖ ਹੋ ਕੇ ਕਿਸੇ ਭੇਦਭਾਵ ਤੋਂ ਉੱਪਰ ਉੱਠ ਕੇ ਆਪਾਂ ਅੰਦੋਲਨ ਲੜੀਏ।
ਇਹ ਬਹੁਤ ਜ਼ਰੂਰੀ ਆ ਪੰਜਾਬ ਦੀ ਹੋਂਦ ਲਈ।
ਜਿਵੇਂ ਕਿਸਾਨ ਅੰਦੋਲਨ ਦੀ ਸ਼ੁਰੂਆਤ ਸਮਰਾਲੇ ਤੋਂ ਹੋਈ ਸੀ, ਉੱਦਾਂ ਹੀ ਮੀਟਰ ਉਤਾਰਨ ਦੀ ਸ਼ੁਰੂਆਤ ਵੀ ਸਮਰਾਲੇ ਤੋਂ ਕੀਤੀ ਹੈ। ਕਿਵੇਂ ਲੱਗਦਾ, ਕਿਵੇਂ ਕੀ ਜਾਪਦਾ?
ਦੇਖੋ ਜੀ, ਜੋ ਸਾਡਾ ਏਰੀਆ ਸੰਘਰਸ਼ੀ ਏਰੀਆ, ਸਾਰੇ ਕਿਸਾਨ ਇੱਥੇ ਯੂਨੀਅਨਾਂ ਪਹਿਲਾਂ ਬਹੁਤ ਤਕੜੀਆਂ ਰਹੀਆਂ ਨੇ। ਹੁਣ ਵੀ ਅਸੀਂ ਅੰਦੋਲਨ ਸ਼ੁਰੂ ਕਰਤਾ ਵਾ, ਸ਼ੁਰੂਆਤ ਅੱਜ ਤੋਂ ਕਰਤੀ ਆ। ਅਸੀਂ ਪਹਿਲਾ ਪਿੰਡ ਘੁਲਾਲ ਮੀਟਰ ਪੱਟਿਆ, ਦੂਜਾ ਪਿੰਡ ਖੱਟੜਾ ਪੱਟਤਾ ਵਾ। ਅੱਗੇ ਵੀ ਜੋ ਸਾਨੂੰ ਕਿਤੇ ਪਤਾ ਲੱਗੂਗਾ ਅਸੀਂ ਪੱਟਾਂਗੇ, ਕਿਉਂਕਿ ਅਸੀਂ ਲੋਕਾਂ ਨੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟਾਂ ਕਰਾ ਦੇਣੀਆਂ ਵੀ ਕੋਈ ਵੀ ਮੀਟਰ ਜੇ ਕੋਈ ਲਾਉਣ ਆਉਂਦਾ ਅਧਿਕਾਰੀ, ਉਹਨੂੰ ਕਹੋ ਵੀ ਭਾਈ ਅਸੀਂ ਇਹ ਮੀਟਰ ਨਹੀਂ ਲਵਾਉਣਾ, ਉਹਨੂੰ ਵਾਪਸ ਭੇਜ ਦਿਓ।
ਹੁਣ ਮੀਟਰ ਜਿਹੜਾ ਪੱਟਿਆ ਇਹਦਾ?
ਦੇਖੋ, ਇਹ ਮੀਟਰ ਇਹਨਾਂ ਦੇ ਕੋਲ ਰਹੂਗਾ, ਖਪਤਕਾਰਾਂ ਦੇ ਕੋਲ। ਬਿਜਲੀ ਵਾਲਿਆਂ ਨੂੰ ਅਸੀਂ ਬੇਨਤੀ ਕਰਾਂਗੇ ਉਹ ਪਹਿਲਾਂ ਵਾਲਾ ਮੀਟਰ ਲਾ ਜਾਣ, ਓਨਾ ਚਿਰ ਇਹ ਮੀਟਰ ਲਈ ਡਾਇਰੈਕਟ ਚੱਲੂਗੀ, ਉਹਨਾਂ ਦਾ ਕੰਮ ਨਹੀਂ ਅਸੀਂ ਕਢਾਉਣਾ। ਬਿਜਲੀ ਮਹਿਕਮੇ ਨੂੰ ਬੇਨਤੀ ਕਰਦੇ, ਐਕਸੀਅਨ ਸਾਹਿਬ ਨੂੰ ਧਿਆਨ 'ਚ ਲਿਆਉਂਦੇ ਆ ਵੀ ਆਪਣਾ ਇਹਨਾਂ ਦਾ ਜੋ ਮੀਟਰ ਪੁਰਾਣਾ ਉਹਨੂੰ ਚਾਲੂ ਕਰ ਦਿਓ, ਕਿਉਂਕਿ ਅਸੀਂ ਇਹ ਮੀਟਰ ਚੱਲਣ ਨਹੀਂ ਦੇਣੇ ਹੈਗੇ। ਇਹ ਸਾਡਾ ਆਖਰੀ ਫੈਸਲਾ ਵਾ। ਇਹਦੇ ਲਈ ਸਾਡੇ ਤੇ ਚਾਹੇ ਕੋਈ ਪਰਚਾ ਕਰ ਲਵੇ, ਮੈਂ ਜ਼ਿੰਮੇਵਾਰ ਹੋਊਂਗਾ। ਮੈਂ ਇੱਥੇ ਖੜਾ ਤੁਹਾਡੇ ਕੈਮਰੇ 'ਚ ਕਹਿਣਾ, ਜੇ ਕੋਈ ਜਿੰਨੇ ਵੀ ਆ ਪੱਟੇ 2 ਮੀਟਰ ਪੱਟੇ, ਮੈਂ ਜ਼ਿੰਮੇਵਾਰ ਆ ਇਹਦਾ। ਇਸ ਕਰਕੇ ਜਿਹਨੇ ਪਰਚਾ ਵੀ ਕਰਨਾ ਕਿਸੇ ਵੀ ਕਿਸਮ ਦਾ ਤਾਂ ਮੇਰੇ ਤੇ ਕਰੇ, ਸਾਡੇ ਕਿਸੇ ਹੋਰ ਬੰਦੇ ਦਾ ਕੋਈ ਨਹੀਂ।